ਟਰੱਕ ਕੰਡਕਟਰ ਦਾ ਡਰਾਅ 'ਚੋਂ ਨਿਕਲਿਆ ਮੋਟਰਸਾਇਕਲ। ਅਚਾਨਕ ਨਵਾਂ ਮੋਟਰਸਾਇਕਲ ਵੇਖ ਖੁਸ਼ੀ 'ਚ ਬਾਗੋ ਬਾਗ ਹੋਇਆ ਕੰਡਕਟਰ। ਫਤਿਹਗੜ੍ਹ ਚੂੜੀਆਂ ਦੇ ਮਜੀਠਾ ਰੋਡ ਪੈਟਰੋਲ ਪੰਪ ਤੇ ਨਿਕਲਿਆ ਡਰਾਅ। ਫਤਿਹਗੜ੍ਹ ਚੂੜੀਆਂ ਦੇ ਮਜੀਠਾ ਰੋਡ ਉੱਪਰ ਸਥਿਤ ਗੁਰਜਿੰਦਰ ਫਿਲਿੰਗ ਸਟੇਸ਼ਨ ਤੇ ਇੰਡੀਅਨ ਆਇਲ ਕੰਪਨੀ ਵੱਲੋਂ ਕੱਢੇ ਗਏ ਲਾਟਰੀ ਡਰਾਅ 'ਚ ਇੱਕ ਟਰੱਕ ਕੰਡਕਟਰ ਵਰਿੰਦਰ ਸਿੰਘ ਦਾ CD deluxe hero Honda motorcycle ਨਿਕਲਿਆ ਹੈ, ਜਿਸ ਨੂੰ ਪ੍ਰਾਪਤ ਕਰਕੇ ਵਰਿੰਦਰ ਸਿੰਘ ਖੁਸ਼ੀ 'ਚ ਬਾਗੋ ਬਾਗ ਦਿਖਾਈ ਦਿੱਤਾ। ਇਸ ਸੰਬੰਧੀ ਪੈਟਰੋਲ ਪੰਪ ਦੇ ਮਾਲਕ ਗੁਰਜਿੰਦਰ ਸਿੰਘ ਮਿੰਟਾ ਰੰਧਾਵਾ, ਅਮਨੀਤ ਸਿੰਘ ਰੰਧਾਵਾ ਅਤੇ ਅੰਮ੍ਰਿਤਸਰ ਤੋਂ ਆਏ ਇੰਡੀਅਨ ਆਇਲ ਡਿਵੀਜ਼ਨਲ ਰਿਟੇਲ ਦੇ ਮੁਖੀ ਦੁਰਗਾ ਤਿਵਾੜੀ ਅਤੇ ਸੀਨੀਅਰ ਮੈਨੇਜਰ ਦਿਵਾਕਰ ਆਰਿਆ ਨੇ ਦੱਸਿਆ ਕਿ ਇੰਡੀਅਨ ਆਇਲ ਕੰਪਨੀ ਵੱਲੋਂ ਜੋ ਪੈਟਰੋਲ ਪੰਪ ਤੇ ਗਾਹਕ ਹਨ, ਉਹਨਾਂ ਦਾ ਇੱਕ ਡਰਾਅ ਕੱਢਿਆ ਹੈ, ਜਿਸ ਵਿੱਚ ਵਰਿੰਦਰ ਸਿੰਘ ਦਾ ਹੀਰੋ ਹਾਂਡਾ ਮੋਟਰਸਾਈਕਲ ਨਿਕਲਿਆ ਹੈ, ਜਿਸ ਦੀ ਉਸ ਨੂੰ ਵਧਾਈ ਦਿੱਤੀ ਗਈ ਹੈ। ਇਸ ਮੌਕੇ ਪੰਪ ਦੇ ਮਾਲਕ ਅਤੇ ਇੰਡੀਅਨ ਆਇਲ ਕੰਪਨੀ ਦੇ ਆਏ ਅਧਿਕਾਰੀਆਂ ਤੋਂ ਇਲਾਵਾ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਬਲਜੀਤ ਸਿੰਘ ਤੇ ਹੋਰ ਅਹਿਮ ਸ਼ਖਸੀਅਤਾਂ ਵੱਲੋਂ ਵਰਿੰਦਰ ਸਿੰਘ ਨੂੰ ਨਵੇਂ ਮੋਟਰਸਾਈਕਲ ਦੀਆਂ ਚਾਬੀਆਂ ਭੇਂਟ ਕੀਤੀਆਂ ਗਈਆਂ। ਇਸ ਮੌਕੇ ਡਰਾਅ ਰਾਹੀਂ ਨਿਕਲੇ ਮੋਟਰਸਾਈਕਲ ਨੂੰ ਹਾਸਲ ਕਰ ਵਰਿੰਦਰ ਸਿੰਘ ਵੱਲੋਂ ਇੰਡੀਅਨ ਆਇਲ ਕੰਪਨੀ ਅਤੇ ਗੁਰਜਿੰਦਰ ਫਿਲਿੰਗ ਸਟੇਸ਼ਨ ਪੰਪ ਦੇ ਮਾਲਕਾਂ ਦਾ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਪਹੁੰਚੀਆਂ ਹੋਈਆਂ ਅਹਿਮ ਸ਼ਖਸੀਅਤਾਂ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਅਤੇ ਇਸ ਮੌਕੇ ਕੌਂਸਲਰ ਦਵਿੰਦਰਪਾਲ ਸਿੰਘ ਮੱਗਾ, ਰਜਿੰਦਰ ਸਿੰਘ ਬਿੰਦੂ ਕੌਂਸਲਰ ਅਤੇ ਨਗੇਸ਼ ਬਾਵਾ ਵੀ ਮੌਜੂਦ ਸਨ।
मैं कस्टमर को यही संदेश देना चाहूँगा कि Indian Oil assure its best service to all customer in this area। उसी में एक हमारा छोटा सा ये प्रोग्राम था, जो न्यू ईयर धमाका के नाम से था, जो जनवरी में हमने शुरू किया था, जनवरी से लगभग मार्च तक चला। उसी में ये हमारा ये पंप सेलेक्ट हुआ। उसमें श्री बलजीत सिंह जी को ये बम्पर प्राइज के रूप में हीरो HF deluxe bike मिला है। तो हमारा प्रयास यही है कि हम सारे कस्टमर तक रीच करें और अपनी बेस्ट सर्विस हम प्रोवाइड करें, even at the last point of the देश के अंतिम कोने तक। हमारा यही प्रयास है कि सबको बेटर सर्विस दे पाएं।
मैंने बताया अभी कि हमारा हमेशा यही प्रयास रहता है कि हम कुछ ना कुछ कस्टमर्स के लिए करते रहें, कस्टमर सर्विस, कस्टमर डिलाइट को हमेशा मैक्सिमाइज करते रहें। तो उसी में एक ये छोटी एक स्कीम थी जो पूरे इंडिया में चल रही थी, जो जैसे सर ने बताया जनवरी से मार्च तक चली, उसका बम्पर प्राइज निकाला गया। तो पूरे अमृतसर जो डिवीजन है उसमें एक ही बम्पर प्राइज निकला जो कि हमारे कस्टमर को हमने आज दिया। तो आप इस स्कीम के द्वारा या आज के इवेंट के द्वारा हम यही कस्टमर्स को बताना चाहते हैं कि हम हमेशा तत्पर रहते हैं कि मैक्सिमम कस्टमर सर्विस जो है हम अपने कस्टमर तक पहुंचा सकें और सभी कस्टमर से यही रिक्वेस्ट करते हैं कि प्लीज़ हमें विजिट करते रहें और कोई हमारे सर्विस में अगर आप लोग फीडबैक देना चाहते हैं या किस तरह हम काम को और इम्प्रूव कर सकते हैं ताकि हम और अच्छा काम और आपको अच्छी सर्विस दे सकें, तो उसके लिए हम लोग काम करते रहें। तो ये इवेंट जो आया था, ये गुरजिंदर फिलिंग स्टेशन है फतेहगढ़ चूड़ियां में, यहाँ कराया गया। तो आप सभी से यही रिक्वेस्ट है कि यहाँ आते रहें, हमारे को अपने को सर्विस करने का मौका देते रहें ताकि हम बेस्ट से बेस्ट आपके लिए काम कर सकें।
ਅੱਜ ਜਿੱਦਾਂ ਕੰਪਨੀ ਵੱਲੋਂ ਜਨਵਰੀ ਮਹੀਨੇ ਤੋਂ ਸਕੀਮ ਚੱਲ ਰਹੀ ਸੀ ਲੱਕੀ ਡਰਾਅ ਦੀ, ਤੇ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਉਹਦਾ ਰਿਜ਼ਲਟ ਆਇਆ ਵਾ ਤੇ ਸਾਡੇ ਵੀਰ ਦਾ ਮੋਟਰਸਾਈਕਲ ਨਿਕਲਿਆ। ਸਾਨੂੰ ਬਹੁਤ ਖੁਸ਼ੀ ਆ ਕਿਉਂਕਿ ਪੂਰੇ ਗੁਰਦਾਸਪੁਰ ਤੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸਿਰਫ ਸਾਡੇ ਪੰਪ ਤੋਂ ਨਿਕਲਿਆ ਵਾ। ਤੇ ਵੀਰ ਹੋਣੀ ਸਾਡੇ ਰੈਗੂਲਰ ਕਸਟਮਰ ਨੇ ਤੇ ਸਾਡੇ ਕੋਲ ਇਹਨਾਂ ਦੀਆਂ ਕਾਫੀ ਬੱਸਾਂ ਕਾਫੀ ਟਾਈਮ ਤੋਂ ਤੇਲ ਪਾ ਰਹੀਆਂ ਨੇ ਤੇ ਬਹੁਤ ਵੱਡੀ ਗੱਲ ਹੈ ਜੀ, ਬਹੁਤ ਖੁਸ਼ੀ ਦੀ ਗੱਲ ਆ ਸਾਰੇ ਇਲਾਕੇ ਵਾਸਤੇ। ਤੇ ਅਸੀਂ ਕੰਪਨੀ ਦਾ, ਇੰਡੀਅਨ ਆਇਲ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮ ਵਿੱਚ ਆਪਣਾ ਯੋਗਦਾਨ ਪਾਇਆ ਵਾ। ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਬਹੁਤ ਬਹੁਤ ਜੀ।
ਧੰਨਵਾਦ ਕਰਨਾ ਚਾਹੁੰਦਾ ਆਪਣੇ ਵੀਰ ਜੀ ਦੇ ਪੰਪ ਦਾ ਤੇ ਇੰਨਾ ਮੈਨੂੰ ਬਹੁਤ ਖੁਸ਼ੀ ਹੈ ਜੀ, ਮੇਰਾ ਜਿਹੜਾ ਡਰਾਅ ਨਿਕਲਿਆ, ਲੱਕੀ ਡਰਾਅ ਨਿਕਲਿਆ ਵਾ ਕਿ ਮੈਂ ਡੇਲੀ ਇੱਥੋਂ ਤੇਲ ਪਾਉਂਦਾ ਸੀ ਜੀ। ਇੱਥੇ ਸਾਡੀਆਂ ਬੱਸਾਂ ਲੱਗਦੀਆਂ ਨੇ, ਇੱਥੇ ਅਸੀਂ ਤੇਲ ਪਾਉਂਦੇ ਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੇਰਾ ਪਹਿਲਾ ਡਰਾਅ ਮੇਰਾ ਨਿਕਲਿਆ ਸਾਰੇ ਅੰਮ੍ਰਿਤਸਰ 'ਚੋਂ। ਹਾਂਜੀ, ਇਸ ਲਈ ਮੈਂ ਬਹੁਤ ਕੁਝ ਕਹਿਣਾ।
ਦਾ ਧੰਨਵਾਦ ਤੇ ਇੰਡੀਅਨ ਆਇਲ ਦੀ ਆਈ ਹੋਈ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਫਤਿਹਗੜ੍ਹ ਚੂੜੀਆਂ ਵਿੱਚ ਅੱਜ ਡਰਾਅ ਕੱਢ ਕੇ ਇਹਨਾਂ ਨੇ ਗੁਰਵਿੰਦਰ ਫਿਲਿੰਗ ਸਟੇਸ਼ਨ ਤੇ ਇਹ ਇੱਕ ਮੋਟਰਸਾਈਕਲ ਦਾ ਡਰਾਅ ਕੱਢ ਕੇ ਇੱਕ ਕਸਟਮਰ ਨੂੰ ਦਿੱਤਾ ਹੈ। ਇਸ ਪੰਪ ਤੇ ਕਾਫੀ ਵਧੀਆ ਫੈਸਿਲਿਟੀਆਂ ਨੇ, ਹਰ ਤਰ੍ਹਾਂ ਦੀ ਫੈਸਿਲਿਟੀ ਇੱਥੇ ਅਵੇਲੇਬਲ ਹੈ, ਕਿਉਂਕਿ ਕਿ ਨਾ ਇਹ ਪੰਪ ਕਾਫੀ ਪੁਰਾਣਾ ਵਾ ਤੇ ਇਹਦੀ ਸੇਲ ਵਧਾਉਣ ਵਾਸਤੇ ਇਹ ਡਰਾਅ ਕੱਢੇ ਜਾਂਦੇ ਨੇ। ਇਹਨਾਂ ਦੀ ਸੇਲ ਬਹੁਤ ਅੱਛੀ ਆ ਅਤੇ ਇਹਨਾਂ ਦੀ ਕਦੀ ਕੰਪਲੇਂਟ ਜਾਂ ਪੰਪ ਦੇ ਜਾਂ ਤੇਲ ਦੇ ਵਿੱਚ ਕਦੀ ਕੰਪਲੇਂਟ ਨਹੀਂ ਆਈ। ਇਹ ਤਾਂ ਅਕਸਰ ਕਈ ਪੰਪਾਂ ਤੇ ਕਈ ਤਰ੍ਹਾਂ ਦੀ ਕੰਪਲੇਂਟਾਂ ਆਉਂਦੀਆਂ ਨੇ। ਇਹ ਇਸ ਗੱਲ ਦੇ ਲਾਲਚ ਵਾਲੇ ਪਾਸੇ ਨਹੀਂ ਪੈਂਦੇ, ਇਹ ਸੇਲ ਵਾਲੇ ਪਾਸੇ ਪੈਂਦੇ ਨੇ। ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਇੰਡੀਅਨ ਆਇਲ ਨੇ ਬਹੁਤ ਵਧੀਆ ਇਹ ਸਕੀਮ ਕੱਢੀ, ਜਿਹੜੀ ਡਰਾਅ ਕੱਢਿਆ ਕਸਟਮਰ ਨੂੰ ਕੱਢਣ ਵਾਸਤੇ, ਸੇਲ ਵਧਾਉਣ ਵਾਸਤੇ ਕੀਤਾ। ਬਹੁਤ ਬਹੁਤ ਧੰਨਵਾਦ।